ਅੱਜ ਆਮ ਆਦਮੀ ਪਾਰਟੀ ਐਸਸੀ ਵਿੰਗ Punjab ਦੀ ਤਰਫੋਂ ਅ, ਪੂਰੇ ਸੂਬੇ ਦੇ ਵਿੱਚ ਕੇਂਦਰ ਸਰਕਾਰ ਦੇ ਭਾਰਤੀ ਜਨਤਾ ਪਾਰਟੀ ਦੇ ਪੁਤਲੇ ਫੂਕੇ ਜਾ ਰਹੇ ਹੈ। ਕਾਰਨ ਹੈ ਕਿ ਪਿਛਲੇ ਦਿਨੀ ਜਿਹੜਾ ਸਾਡੇ ਦੇਸ਼ ਦੇ Chief Justice of India Justice Gavai, ਉਹਨਾਂ ਦੇ ਉੱਤੇ ਇੱਕ ਵਕੀਲ ਵੱਲੋਂ ਕੋਰਟ ਦੇ ਅੰਦਰ, ਸੁਪਰੀਮ ਕੋਰਟ ਦੇ ਅੰਦਰ ਜੁੱਤੀ ਸੁੱਟੀ ਗਈ ਔਰ ਉਹ ਜਿਹੜੀ ਆ ਨਾਲ ਉਹਦਾ ਇਹ ਲਫ਼ਜ਼ ਕਿ ਇਹ ਜਿਹੜੀ ਜੁੱਤੀ ਉਹਨੇ ਸੁੱਟੀ ਆ, ਇਹ ਸਨਾਤਨੀ ਜਿਹੜੇ ਹੈਗੇ ਆ ਉਹਦੀ ਹੱਤਕ ਆ, ਇਸ ਕਰਕੇ ਉਹਨਾਂ ਨੇ ਜੁੱਤੀ ਸੁੱਟੀ। ਔਰ ਇਹ ਜਿਹੜੀ ਗੱਲ ਹੈ, ਇਹ ਦੇਸ਼ ਦੇ ਲਈ ਇੱਕ ਬਹੁਤ ਵੱਡਾ ਕਲੰਕ ਹੈ, ਕਿਉਂਕਿ ਚੀਫ ਜਸਟਿਸ ਆਫ ਇੰਡੀਆ ਉਹ ਅਹ, ਇੱਕ ਐਡੇ ਵੱਡੇ ਅਹੁਦੇ, ਜਿਹੜੇ ਦੇਸ਼ ਦੇ ਕਾਨੂੰਨ ਵਿਵਸਥਾ ਦਾ ਸਭ ਤੋਂ ਵੱਡਾ ਅਹੁਦਾ ਆ, ਔਰ ਉਹਦੇ ਤੇ ਉਹ ਬੈਠਿਆ ਹੋਇਆ ਇੱਕ ਕਿਸੇ ਕਾਸਟ ਦਾ ਜਾਂ ਕਿਸੇ ਧਰਮ ਦਾ ਇਨਸਾਨ ਨਹੀਂ ਹੈ। ਉਹ ਇਸ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਚੀਫ ਜਸਟਿਸ ਆਫ ਇੰਡੀਆ ਬਣੇ ਹੈ ਔਰ ਉਹ ਭਾਵੇਂ ਕਿ ਸ਼ਡਿਊਲ ਕਾਸਟ ਨੇ, ਲੇਕਿਨ ਇਹਨਾਂ ਲੋਕਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਅੱਜ ਵੀ ਉਹੀ ਮਨੂਵਾਦੀ ਸੋਚ ਵਾਲੀ ਹੈ ਕਿ ਇਹ ਇਸ ਦੇਸ਼ ਦੇ ਅੰਦਰ ਮਨੂਵਾਦੀ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੇ ਆ, ਜਦ ਕਿ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਮਾਨਵਤਾਵਾਦੀ ਵਿਵਸਥਾ ਜਿਹੜੀ ਹੈ ਉਹ ਲਾਗੂ ਕਰਨ ਦੇ ਲਈ ਦੇਸ਼ ਦਾ ਸੰਵਿਧਾਨ ਜਿਹੜਾ ਬਣਾਇਆ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਔਰ ਸਾਰਿਆਂ ਨੂੰ ਜਿਹੜੇ ਬਰਾਬਰ ਦੇ ਮੌਕੇ ਉਹ ਇਸ ਦੇਸ਼ ਦੇ ਅੰਦਰ ਮਿਲੇ ਆ। ਤੋ ਇਹਦਾ ਜਿਹੜਾ ਬੀਜੇਪੀ ਦਾ ਅਸੀਂ ਪੁਤਲਾ ਇਸ ਕਰਕੇ ਫੂਕਦੇ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਇਹੋ ਜਿਹੇ ਲੋਕਾਂ ਨੂੰ ਸ਼ਹਿ ਦੇ ਰਹੀ ਹੈ। ਔਰ ਜਦੋਂ ਇਸ ਅਹ, ਘਟਨਾ ਨੂੰ ਅੰਜਾਮ ਦੇਣ ਵਾਲਾ ਇਨਸਾਨ ਨੇ ਇਹ ਗੱਲ ਕਹੀ ਕਿ ਸਨਾਤਨੀ ਜਿਹੜਾ ਆ ਉਹਦੀ ਹੱਤਕ ਹੋ ਰਹੀ ਹੈ, ਤਾਂ ਬੀਜੇਪੀ ਦੇ ਆਗੂਆਂ ਨੇ, ਲੀਡਰਾਂ ਨੇ ਉਹਨੂੰ ਐਪਰੀਸ਼ੀਏਟ ਕੀਤਾ ਔਰ ਉਹਦੀ ਸਰਾਹਨਾ ਕੀਤੀ ਹੈ ਕਿ ਉਹਨੇ ਵਧੀਆ ਕੀਤਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਉਹਦੀ ਮਾਨਸਿਕਤਾ ਜਿਹੜੀ ਹੈ ਉਹ ਦਲਿਤ ਵਿਰੋਧੀ ਹੈ, ਦੇਸ਼ ਨੂੰ ਵੰਡਣ ਵਾਲੀ ਹੈ, ਕਿਉਂਕਿ ਦੇਸ਼ ਦੀ ਲੋਕ ਸਭਾ ਦੇ ਅੰਦਰ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਹੈ, ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ, ਉਹਨੇ ਵੀ ਪਿੱਛੇ ਜਿਹੇ ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅ, ਬਾਰੇ ਦੇ ਵਿੱਚ ਅਪਸ਼ਬਦ ਜਿਹੜੇ ਆ ਉਹ ਲੋਕ ਸਭਾ ਦੇ ਵਿੱਚ ਮ- ਜਿਹੜੇ ਬੋਲੇ ਔਰ ਅੱਜ ਤੱਕ ਜਿਹੜਾ ਆ ਉਹਨੇ ਮੁਆਫੀ ਨਹੀਂ ਮੰਗੀ। ਔਰ ਉਸ ਤੋਂ ਬਾਅਦ ਵਿੱਚ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂਆਂ ਦੇ ਨਾਲ ਛੇੜਛਾੜ ਹੋਈ ਹੈ, ਭੰਨ ਤੋੜ ਹੋਈ ਹੈ, ਕਿਉਂਕਿ ਇਹਨਾਂ ਲੋਕਾਂ ਦੀ ਸ਼ਹਿ ਆ। ਇਸ ਕਰਕੇ ਇਹ ਲੋਕ ਜਿਹੜੇ ਇਦਾਂ ਦੀ ਗੰਦੀ ਮਾਨਸਿਕਤਾ ਵਾਲੇ ਆ ਉਹ ਸਿਰ ਚੁੱਕ ਰਹੇ ਆ। ਔਰ ਅਸੀਂ ਆਮ ਆਦਮੀ ਪਾਰਟੀ ਔਰ ਦਲਿਤ ਸਮਾਜ ਜਿਹੜਾ ਆ ਇਹ ਕਦੇ ਵੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗਾ। ਇਹਨਾਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਤੁਹਾਡੇ ਮਾਧਿਅਮ ਤੋਂ ਕਿ ਇਹ ਲੋਕ ਜਿਹੜੇ ਆ ਇਹ ਆਪਣੀ ਇਸ ਗੰਦੀ ਮਾਨਸਿਕਤਾ ਨੂੰ ਜਿਹੜਾ ਆ ਉਹ ਠੀਕ ਕਰਨ। ਇਸ ਦੇਸ਼ ਦੇ ਅੰਦਰ ਸੰਵਿਧਾਨ ਹੈ, ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਹੈ। ਇਹ ਦੇਸ਼ ਜਿਹੜਾ ਆ ਇਹ ਸੰਵਿਧਾਨ ਦੇ ਮੁਤਾਬਕ ਚੱਲਣਾ, ਮਨੁਵਾਦੀ ਵਿਵਸਥਾ ਦੇ ਮੁਤਾਬਕ ਇਹ ਦੇਸ਼ ਜਿਹੜਾ ਆ ਉਹ ਨਹੀਂ ਚੱਲਣਾ। ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੀ ਤਰਫੋਂ ਅੱਜ ਸਾਡੇ ਡਿਸਟ੍ਰਿਕਟ ਕਪੂਰਥਲਾ ਯੂਨਿਟ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਪੰਡੋਰੀ ਜੀ ਔਰ ਸਾਡੇ ਹਲਕਾ ਫਗਵਾੜਾ ਦੇ ਕੋਆਰਡੀਨੇਟਰ ਜਸਦੇਵ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਐਸਸੀ ਵਿੰਗ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਟੈਸਟ ਜਿਹੜਾ ਉਹ ਜਾਰੀ ਰਹੇਗਾ।